ਅੱਛਾ, Shahkot 'ਚ ਕੀ ਦੇਖਿਆ ਤੁਸੀਂ ਐਸਾ ਜਿਹੜਾ ਤੁਸੀਂ ਕਹਿੰਦੇ ਵੀ ਕਿ ਨਹੀਂ ਲੱਗਦਾ?
ਮੈਂ ਗੱਲ ਕੀ ਕਰਾਂ, ਮੈਂ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਨਹੀਂ ਸੁਣ ਸਕਦਾ। ਮੈਂ ਆਪਣੇ ਦੇਸ਼ 'ਚ ਪਾਕਿਸਤਾਨ ਜਿੰਦਾਬਾਦ ਦੀ ਨਾਅਰੇਬਾਜ਼ੀ ਨਹੀਂ ਸੁਣ ਸਕਦਾ। ਤੁਹਾਨੂੰ ਇੰਨਾ ਪਿਆਰ ਆ ਪਾਕਿਸਤਾਨ ਨਾਲ, ਜਾ ਕੇ ਪਾਕਿਸਤਾਨ ਰਹਿਣ ਲੱਗਦੇ ਨੇ। ਸਨੀ ਦਿਓਲ ਨੇ ਵੀ ਕੀ ਕੀਤਾ ਵਾ? ਹਿੰਦੁਸਤਾਨ ਦੀ ਲੋਕਾਂ ਦੀ ਭਾਵਨਾ ਹੀ ਖੇਲਿਆ ਵਾ, ਭਾਰਤ ਮਾਤਾ ਕੀ ਜੈ। ਉਸ ਤੋਂ ਬਾਅਦ ਉਹਨੇ ਕੀਤਾ ਕੀ ਹੈ? ਨਲਕੇ ਪੱਟ ਲਏ, ਕੀ ਕੀਤਾ ਦੱਸੋ ਨਾ। ਗੁਰਦਾਸਪੁਰ ਦੇ ਲੱਖਾਂ ਵੋਟਾਂ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਸੰਸਦ ਬਣਾਇਆ, ਇੱਕ ਨਲਕਾ ਲਵਾ ਨਹੀਂ ਸਕਿਆ।
ਪਹਿਲੀ ਵਾਰੀ ਨਲਕਾ ਪੁੱਟਿਆ ਪਾਕਿਸਤਾਨ ਜਾ ਕੇ, ਉਦੋਂ ਤੁਸੀਂ ਨਹੀਂ ਬੋਲੇ। ਉਸ ਤੋਂ ਬਾਅਦ ਦੂਜੀ ਵਾਰੀ ਫੇਰ ਪੁੱਟ ਦਿੱਤਾ, ਉਦੋਂ ਵੀ ਤੁਸੀਂ ਨਹੀਂ ਬੋਲੇ। ਹੁਣ ਇਹ ਪੰਜਾਬ ਦੇ ਲੋਕਾਂ ਨੇ ਫਿਲਮ ਬਣਾਈ ਤੇ ਉਦੋਂ ਦੀ
ਮੈਂ ਕੀ ਕਹਿ ਰਿਹਾ, ਮੈਂ ਵੀ ਮੈਂ ਵੀ
ਨਹੀਂ, ਤੇ ਫਿਰ ਜੇ ਵਿਰੋਧ ਹੋ ਰਿਹਾ ਜਦੋਂ ਆਪਾਂ ਕੰਟਰੋਵਰਸੀ 'ਚ ਲੈ ਕੇ ਆ ਗਏ।
ਮੈਂ ਵੀ ਗੱਲ ਕਹਿ ਰਿਹਾ, ਮੈਂ ਕੀ ਕਹਿ ਰਿਹਾ, ਸੁਪਰ ਫਲਾਪ ਫਿਲਮ ਹੈ, ਲੋਕੀ ਦੇਖਣ ਨਹੀਂ ਜਾਣਗੇ। ਹੋਰ ਦੱਸੋ। ਤਾਂ ਨਾਅਰੇਬਾਜ਼ੀ ਹੋਈ, ਬਰਖਲਾਫ ਨਾਅਰੇਬਾਜ਼ੀ ਹੁੰਦੀ ਹੈ, ਅਸੀਂ ਥੀਏਟਰ ਦੇ ਅੰਦਰ ਵੜ ਗਏ।
ਦੋਸਤੋ, ਆਉਣ ਵਾਲੀ ਚਾਰ ਤਰੀਕ ਨੂੰ ਫਿਲਮ Shahkot ਰਿਲੀਜ਼ ਹੋਣ ਵਾਲੀ ਹੈ। ਲੋਕਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੈ ਫਿਲਮ Shahkot ਦੇ ਵਿੱਚ ਕੀ ਖਾਸ ਲਿਆਂਦਾ ਜਾਏਗਾ, ਪਰ ਉਸ ਤੋਂ ਪਹਿਲਾਂ ਉਹਦਾ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ। ਤਾਂ ਵਿਰੋਧ ਸ਼ਿਵ ਸੈਨਾ ਆਗੂ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਕਰਦੇ ਪਏ ਨੇ। ਰਾਜੀਵ ਟੰਡਨ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ Daily Post Punjabi.
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਅੱਛਾ, ਅੜਿੱਕਾ ਕਾਹਦਾ ਹੈ, ਵਿਰੋਧ ਕਾਹਦਾ ਹੈ Shahkot ਦਾ?
ਇੱਕੋ ਇੱਕ ਗੱਲ, ਉਸੇ ਮਸਲੇ ਨੂੰ ਲੈ ਕੇ ਫਿਲਮ ਬਾਰ-ਬਾਰ ਬਣਾਈ ਜਾ ਰਹੀ ਹੈ। ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਜਾਂਦਾ, ਫਿਰ ਮੁੜ ਕੇ ਤਕਰਾਰ ਦਿਖਾ ਕੇ ਪਾਕਿਸਤਾਨ ਜਿੰਦਾਬਾਦ ਹਿੰਦੁਸਤਾਨ ਮੁਰਦਾਬਾਦ ਦੀ ਨਾਅਰੇਬਾਜ਼ੀ ਫਿਲਮ ਦਿਖਾ ਕੇ ਲੋਕਾਂ ਦੀ ਭਾਵਨਾ ਨਾਲ ਖਿਲਵਾੜ ਕਰਕੇ ਸਿਰਫ ਪੈਸਾ ਪੈਸਾ ਪੈਸਾ, ਟੀਆਰਪੀ ਲੈਣ ਦਾ ਤਰੀਕਾ ਲੱਭਿਆ ਜਾ ਰਿਹਾ ਬਿਲਕੁਲ।
ਜੀ।
ਸਾਡਾ ਤਾਂ ਸਵਾਲ ਇੱਕੋ ਹੀ ਹੈ ਨਾ, ਅਗਰ ਫਿਲਮ ਦਿਖਾਣੀ, ਕਹਿੰਦੇ ਫਿਲਮ Shahkot ਸੱਚੀ ਕਹਾਣੀ ਤੇ ਆਧਾਰਿਤ ਹੈ। ਸੱਚੀ ਕਹਾਣੀ ਤੇ ਕਿ ਵੀ ਹੈ ਨਾ, ਜਦੋਂ ਦੇਸ਼ ਆਜ਼ਾਦ ਹੋਇਆ ਸੀ ਉੱਨੀ ਸੌ ਸੰਤਾਲੀ ਵੇਲੇ ਹਿੰਦੂ ਸਿੱਖਾਂ ਦੀ ਆਬਾਦੀ ਉੱਥੇ ਪੰਦਰਾਂ ਪ੍ਰਤੀਸ਼ਤ ਸੀ, ਅੱਜ ਦੋ ਪ੍ਰਤੀਸ਼ਤ ਕਿੱਦਾਂ ਰਹਿ ਗਈ? ਉਹ ਤੇਰਾਂ ਪਰਸੈਂਟ ਜਿਹੜੇ ਆਬਾਦੀ ਸੀ ਉਹ ਇਸ ਵਕਤ ਕਿੱਥੇ ਨੇ? ਜਿੰਦੀ ਵੀ ਹੈ ਕਿ ਮਾਰ ਦਿੱਤੀ ਗਈ? ਉਹ ਸੱਚੀ ਕਹਾਣੀ ਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ? ਵੀ ਪਤਾ ਉਹ ਫਿਲਮ ਪਾਕਿਸਤਾਨ 'ਚ ਨਹੀਂ ਚੱਲਣੀ। ਸੱਚੀ ਕਹਾਣੀ ਤੇ ਇੱਕ ਹੋਰ ਵੀ ਹੈ, ਹਿੰਦੂਆਂ ਸਿੱਖਾਂ ਦੀ ਕੁੜੀਆਂ ਨੂੰ ਚੱਕ ਕੇ ਜ਼ਬਰਦਸਤੀ ਧਰਮ ਪਰਿਵਰਤਨ ਕਰਾ ਕੇ ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਕੇ ਉਹਨਾਂ ਨਾਲ ਵਿਆਹ ਕਰਾਏ ਜਾਂਦੇ ਨੇ, ਉਹਨਾਂ ਉੱਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ?
ਆਮ ਜਨਤਾ ਤੇ ਕਹਿੰਦੀ ਕਿ ਸਾਡਾ ਪਿਆਰ ਬਣਿਆ ਰਵੇ। ਜਦੋਂ ਆਪਾਂ ਵਾਹਗਾ ਬਾਰਡਰ ਜਾਂਦੇ ਆ, ਅਟਾਰੀ ਬਾਰਡਰ ਤੇ ਜਾਂਦੇ ਆ, ਉੱਥੇ ਇੱਕ ਦੂਸਰੇ ਨਾਲ
ਆਮ ਜਨਤਾ ਤਾਂ ਕਹਿੰਦੀ ਹੈ ਪੂਰਾ ਦੇਸ਼, ਉਹਨਾਂ ਦੇ ਦੇਸ਼ ਦਾ ਮਾਲਕ ਕਿਉਂ ਨਹੀਂ ਚਾਹੁੰਦਾ? ਉਹਨਾਂ ਦੇ ਦੇਸ਼ ਦਾ ਮਾਲਕ ਪ੍ਰਧਾਨ ਮੰਤਰੀ, ਉੱਥੇ ਦੀ ਫੌਜ ਕਿਉਂ ਨਹੀਂ ਚਾਹੁੰਦੀ ਵੀ ਸਾਡਾ ਭਾਰਤ ਨਾਲ ਪ੍ਰੇਮ ਰਵੇ? ਅਗਰ ਪ੍ਰੇਮ ਹੁੰਦੇ, ਉੱਥੇ ਜਿਹੜੀਆਂ ਅੱਜ ਉੱਥੇ ਕਣਕ ਜਿਹੜੀ ਬਹੁਤ ਮਹਿੰਗੀ ਹੈ, ਤੇਲ ਉੱਥੇ ਬਹੁਤ ਮਹਿੰਗਾ, ਜਿਹੜਾ ਉੱਥੇ ਖਾਣ ਪੀਣ ਦਾ ਸਮਾਨ ਬਹੁਤ ਮਹਿੰਗਾ, ਉਹ ਸਸਤਾ ਨਾ ਹੁੰਦਾ? ਭਾਰਤ ਉਹਨਾਂ ਦੀ ਪੂਰਤੀ ਕਰਦਾ ਨਾ, ਹਿੰਦੁਸਤਾਨ ਉਹਨਾਂ ਦੀ ਪੂਰਤੀ ਕਰਦਾ ਨਾ ਕਰਦਾ? ਕਿਉਂ ਨਹੀਂ ਕਰਦਾ ਪਿਆ ਦੱਸੋ ਨਾ। ਸਾਡੇ ਸਾਡੇ ਆਈਪੀਐਲ ਦੇ ਮੈਚ ਹੁੰਦੇ, ਕਿਉਂ ਨਹੀਂ ਪਾਕਿਸਤਾਨ ਦਾ ਪਲੇਅਰ ਖੇਲਦਾ? ਕਿਉਂ ਨਹੀਂ ਭਾਰਤ ਸਰਕਾਰ ਖਿਲਾਉਂਦੀ? ਇਸ ਲਈ ਨਹੀਂ ਖਿਲਵਾਉਂਦੀ ਵੀ ਪਾਕਿਸਤਾਨ ਸਾਡੇ ਦੇਸ਼ ਦੇ ਵਿੱਚ ਫੈਲਾ ਰਿਹਾ।
ਫੈਲਾ ਰਿਹਾ ਨਹੀਂ ਫੈਲਾ ਰਿਹਾ? ਇਸੇ ਕਰਕੇ ਬਿਲਕੁਲ ਸਾਫ਼ ਜਿਹੀ ਗੱਲ ਕੀਤੀ ਜਾ ਰਹੀ ਹੈ, ਪ੍ਰੇਮ ਤਾਂ ਉਹਦੇ ਨਾਲ ਦਿਖਾਓ ਜਿਹੜਾ ਸਾਡੇ ਦੇਸ਼ ਦੇ ਵਿੱਚ ਅੱਛਾ ਕੰਮ ਕਰਦਾ ਹੋਵੇ।
ਅੱਛਾ, Shahkot 'ਚ ਕੀ ਦੇਖਿਆ ਤੁਸੀਂ ਐਸਾ ਜਿਹੜਾ ਤੁਸੀਂ ਕਹਿੰਦੇ ਵੀ ਕਿ ਨਹੀਂ ਲੱਗਣਾ?
ਮੈਂ ਇਹ ਗੱਲ ਕੀ ਕਰਾਂ, ਮੈਂ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਨਹੀਂ ਸੁਣ ਸਕਦਾ। ਮੈਂ ਆਪਣੇ ਦੇਸ਼ 'ਚ ਪਾਕਿਸਤਾਨ ਦੀ ਮੁਰਦਾਬਾਦ ਜਿੰਦਾਬਾਦ ਦੀ ਨਾਅਰੇਬਾਜ਼ੀ ਨਹੀਂ ਸੁਣ ਸਕਦਾ। ਅਗਰ Guru Randhwa ਨੂੰ, ਪ੍ਰੋਡਿਊਸਰ ਨੂੰ, ਡਾਇਰੈਕਟਰ ਨੂੰ ਇੰਨਾ ਪਿਆਰ ਆ ਪਾਕਿਸਤਾਨ ਨਾਲ, ਜਾ ਕੇ ਪਾਕਿਸਤਾਨ ਰਹਿਣ ਲੱਗਦੇ ਨੇ।
ਤਾਂ ਪਹਿਲਾਂ ਅਸੀਂ ਕਿਉਂ ਨਹੀਂ ਬੋਲੇ? ਪਹਿਲੇ ਇੰਨੀਆਂ ਫਿਲਮਾਂ ਆਈਆਂ, ਉਦੋਂ ਕਿਉਂ ਨਹੀਂ ਅਸੀਂ ਆਵਾਜ਼ ਚੁੱਕੀ?
ਮੈਂ ਮੈਂ ਕੀ ਕਹਿ ਰਿਹਾ, ਮੈਂ ਅੱਜ ਜਾਗ ਗਿਆ ਤਾਂ ਮੈਂ ਸਵੇਰਾ ਹੋ ਗਿਆ ਨਾ।
ਅੱਜ ਹੀ ਜ਼ਮੀਰ ਕਿਉਂ ਜਾਗਿਆ?
ਮੈਂ ਨਾ ਮੇਰਾ ਹੁਣ ਦਿਲ ਕੀਤਾ ਮੇਰਾ ਮੇਰੇ ਨਹੀਂ ਨਹੀਂ ਮੇਰੇ ਮੇਰੇ ਭਾਵ ਨਹੀਂ ਨਹੀਂ ਮੇਰੀ ਗੱਲ ਸੁਣੋ, ਮੈਂ ਤਾਂ ਉਸ ਗੱਲ ਗਦਰ ਟੂ ਦੀ ਵੀ ਲਾਈ ਦੇਖੀ ਹੈ।
ਕਹਿੰਦੇ ਪਹੁੰਚ ਨਹੀਂ ਪੈਂਦੀ ਕਿਉਂਕਿ ਹਾਲੀਵੁੱਡ ਫਿਲਮਾਂ ਸੀ।
ਉਹ ਸਨੀ ਦਿਓਲ ਨੇ ਵੀ ਕੀ ਕੀਤਾ ਵਾ, ਹਿੰਦੁਸਤਾਨ ਦੀ ਲੋਕਾਂ ਦੀ ਭਾਵਨਾ ਹੀ ਖਿੱਲਿਆ ਵਾ, ਭਾਰਤ ਮਾਤਾ ਕੀ ਜੈ। ਉਸ ਤੋਂ ਬਾਅਦ ਉਹਨੇ ਕੀਤਾ ਕੀ ਹੈ? ਨਲਕੇ ਪੱਟ ਲਏ, ਕੀ ਕੀਤਾ ਦੱਸੋ ਨਾ। ਗੁਰਦਾਸਪੁਰ ਦੇ ਲੱਖਾਂ ਵੋਟਾਂ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਸਾਂਸਦ ਬਣਾਇਆ, ਇੱਕ ਨਲਕਾ ਲਵਾ ਨਹੀਂ ਸਕਿਆ। ਉਹ ਸਿਰਫ ਫਿਲਮਾਂ 'ਚ ਪੱਟਣ ਜੋਗਾ ਹੈ।
ਹੂੰ ਪਰ ਨਲਕਾ ਤੇ ਉਹਨੇ ਦੂਜੀ ਵਾਰੀ ਵੀ ਪੁੱਟ ਦਿੱਤਾ ਫਿਰ ਜਾ ਕੇ।
ਉਹ ਫਿਲਮਾਂ 'ਚ ਹੀ ਪੱਟਿਆ ਨਾ, ਲਗਵਾ ਨਹੀਂ ਸਕਿਆ। ਜਿਸ ਲੋ- ਜਿੰਨ ਜਿੰਨਾ ਚਾਰ ਪੰਜ ਲੱਖ ਲੋਕਾਂ ਨੇ ਵੋਟ ਪਾ ਕੇ ਉਹਨੂੰ ਸਾਂਸਦ ਬਣਾਇਆ ਗੁਰਦਾਸਪੁਰ ਦੇ ਵਿੱਚ, ਉੱਥੇ ਇੱਕ ਨਲਕਾ ਲਗਵਾ ਨਹੀਂ ਪਾਇਆ ਸਨੀ ਦਿਓਲ।
ਸਵਾਲ ਤੇ ਇਹੋ ਹੀ ਹੈ ਨਾ ਕਿ ਪਹਿਲੀ ਵਾਰੀ ਨਲਕਾ ਪੁੱਟਿਆ ਪਾਕਿਸਤਾਨ ਜਾ ਕੇ, ਉਦੋਂ ਤੁਸੀਂ ਨਹੀਂ ਬੋਲੇ। ਉਸ ਤੋਂ ਬਾਅਦ ਦੂਜੀ ਵਾਰੀ ਫੇਰ ਪੁੱਟ ਦਿੱਤਾ, ਉਦੋਂ ਵੀ ਤੁਸੀਂ ਨਹੀਂ ਬੋਲੇ।
ਅਸੀਂ ਮੈਂ ਕੀ ਕਹਿ ਰਿਹਾ, ਮੈਂ ਵੀ ਮੈਂ ਵੀ ਉਦੋਂ ਫਿਲਮ ਦੇਖ ਕੇ ਭਾਵੁਕ ਹੋਇਆ ਨਾ ਸਨੀ ਦਿਓਲ ਦੀ, ਨਹੀਂ ਯਾਰ ਫਿਲਮ ਦਾ ਰੋਲ ਬੜਾ ਐਕਟਰ ਨੇ ਅੱਛਾ ਕੀਤਾ, ਵੀ ਨਲਕੇ ਪੁੱਟ ਦੂੰਗਾ ਵੀ ਪੈ- ਬੱਲੇ ਬੱਲੇ ਕਰਾਤੀ ਹਿੰਦੁਸਤਾਨ ਦੀ।
ਹੁਣ ਇਹ ਪੰਜਾਬ ਦੇ ਲੋਕਾਂ ਨੇ ਫਿਲਮ ਬਣਾਈ ਤੇ ਉਦੋਂ ਤੁਸੀਂ ਬੋਲੇ। ਨਲਕੇ ਪੁੱਟ ਦੇਗਾ ਸਾਰੇ।
ਇਹ ਤਾਂ ਮੈਨੂੰ ਉਦੋਂ ਸਮਝ ਆਇਆ ਜਦੋਂ ਲੋਕਾਂ ਨੇ ਉਹਨੂੰ ਸਾਂਸਦ ਬਣਾਤਾ ਗੁਰਦਾਸਪੁਰ ਚੋਂ। ਇਹ ਤਾਂ ਕੰਮ ਦੇ ਨਹੀਂ, ਨਿਕੰਮਾ ਆਦਮੀ ਇੱਕ ਨੰਬਰ ਦਾ।
ਹੂੰ
ਦੱਸੋ ਨਾ ਕੀ ਗੁਰਦਾਸਪੁਰ ਦਾ ਸਵਾਰਿਆ ਉਹਨੇ? ਲੋਕਾਂ ਨੇ ਉਹਦੇ ਮਿਹਨਤਾਂ ਕਰ ਕਰਕੇ ਆਪਣਾ ਘਰ-ਬਾਰ ਛੱਡ ਕੇ ਉਹਦੇ ਲਈ ਵੋਟਾਂ ਮੰਗੀਆਂ ਕੋਈ ਲੋਕਾਂ ਕੋਲੋਂ, ਕਿਸੇ ਦਾ ਫੋਨ ਤੱਕ ਨਹੀਂ ਚੱਕਦਾ ਸਨੀ ਦਿਓਲ।
ਹੂੰ
ਇਹ ਤਾਂ ਬਾਅਦ 'ਚ ਪਤਾ ਲੱਗਦਾ ਵੀ ਬੰਦੇ ਦੀ ਅਸਲੀਅਤ ਕੀ ਹੈ। ਸਿਰਫ ਫਿਲਮਾਂ ਤੇ ਦਿਖਾਵੇ ਹੋਰ ਆਪਣੀ ਟੀਆਰਪੀ ਲੈਣੀ ਹੈ, ਸਿਰਫ ਪੈਸਾ ਕਮਾਉਣਾ।
ਅੱਛਾ, ਲੋਕਾਂ ਦੇ ਕਮੈਂਟ ਆਉਂਦੇ ਜਦੋਂ ਕੋਈ ਅਸੀਂ ਇਸ ਤਰ੍ਹਾਂ ਦੀ ਵੀਡੀਓ ਪਾਉਂਦੇ ਆ ਤਾਂ ਲੋਕਾਂ ਦੇ ਕਮੈਂਟ ਇਹ ਆਉਂਦਾ ਕਿ ਇਹਨਾਂ ਬੰਦਿਆਂ ਨੇ ਕੋਈ ਪੈਸੇ ਚੱਕ ਲਿੱਤੇ ਆ ਤਾਂ ਫਿਲਮ ਵਾਲਿਆਂ ਨੇ ਕਹਿਤਾ ਕਿ ਤੁਸੀਂ ਇਹਨੂੰ ਕੰਟਰੋਵਰਸੀ 'ਚ ਲੈ ਕੇ ਆਓ, ਸਾਡੀ ਫਿਲਮ ਹਾਈਲਾਈਟ ਹੋਵੇ।
ਬਿਲਕੁਲ ਬਿਲਕੁਲ ਮੈਂ ਬਿਲਕੁਲ ਮੈਂ ਤਾਂ ਕਹਿੰਦਾ ਨਾ, ਉਹ ਜਿਹੜੀ ਐਮਰਜੈਂਸੀ ਫਿਲਮ ਆਈ ਹੈ ਉਹਦੇ ਬਾਰੇ ਵੀ ਬੜਾ ਰੋਲਾ ਪਿਆ ਵੀ ਐਸਜੀਪੀਸੀ ਨੇ ਪੈਸੇ ਚੱਕ ਲਏ ਤਾਂ ਹੀ ਐਮਰਜੈਂਸੀ ਦਾ ਵਿਰੋਧ ਹੋ ਰਿਹਾ।
ਇਸ ਤਰ੍ਹਾਂ ਦੀ ਕੋਈ ਗੱਲ ਆਪਣੇ ਦਰਸ਼ਕਾਂ ਨਾਲ ਸਾਂਝੀ ਕਰੋ।
ਲੋਕ ਕਹਿੰਦੇ ਸੀ ਐਮਰਜੈਂਸੀ ਦਾ ਸ਼ਾਇਦ ਦਸ ਹਜ਼ਾਰ ਬੰਦੇ ਨੇ ਨਹੀਂ ਦੇਖਣੀ ਸੀ, ਪਰ ਜਿਸ ਹਿਸਾਬ ਦਾ ਵਿਰੋਧ ਹੋਇਆ ਲੱਖਾਂ ਲੋਕੀ ਦੇਖਣ ਲੱਗ ਜਾਣਗੇ।
ਤੇ ਇਹ ਵੀ ਵੇਖਣਗੇ ਫਿਰ ਇਸ ਹਿਸਾਬ ਨਾਲ।
ਮੈਂ ਕਿਹਾ ਸੁਪਰ ਫਲਾਪ ਫਿਲਮ ਹੈ ਜੀ।
ਨਹੀਂ ਤੇ ਫਿਰ ਜੇ ਵਿਰੋਧ ਹੋ ਰਿਹਾ ਜਦੋਂ ਆਪਾਂ ਕੰਟਰੋਵਰਸੀ 'ਚ ਲੈ ਕੇ ਆ ਗਏ,
ਮੈਂ ਵੀ ਗੱਲ ਕਹਿ ਰਿਹਾ, ਮੈਂ ਕੀ ਕਹਿ ਰਿਹਾ, ਸੁਪਰ ਫਲਾਪ ਫਿਲਮ ਹੈ, ਲੋਕੀ ਦੇਖਣ ਨਹੀਂ ਜਾਣਗੇ। ਹੋਰ ਦੱਸੋ, ਜਿਹੜੇ ਲੋਕ ਪੰਜਾਬ ਨੂੰ ਪਿਆਰ ਕਰਦੇ Shahkot ਫਿਲਮ ਦੇਖਣ ਨਹੀਂ ਜਾਣਗੇ।
ਲੋਕਾਂ ਨੂੰ ਤਾਂ ਇੰਤਜ਼ਾਰ ਹੈ ਜੇ ਤੁਹਾਡੇ ਸ਼ਿਵ ਸੈਨਾ ਵਾਲੇ ਚਲੇ ਗਏ ਤੇ।
ਮੈਂ ਤੁਸੀਂ ਤੁਸੀਂ ਕਹਿ ਰਹੇ ਹੋ, ਇਹ ਤੁਸੀਂ ਕਹਿ ਰਹੇ ਹੋ ਇੰਤਜ਼ਾਰ ਹੈ, ਅਬ ਚਾਰ ਤਰੀਕ ਨੂੰ ਫਿਲਮ ਲੱਗ ਰਹੀ ਹੈ, ਤੁਹਾਨੂੰ ਦਸ ਤਰੀਕ ਤੱਕ ਭਾਂਡੇ ਵੱਜਦੇ ਵਿਕਦੇ ਨਜ਼ਰ ਆਉਣਗੇ ਫਿਲਮ ਦੇ।
ਅੱਛਾ, ਜੋ ਤੁਸੀਂ ਚਾਹੁੰਦੇ ਜੇ ਵੀ ਇਹਦੇ ਵਿੱਚ ਨਾਅਰੇਬਾਜ਼ੀ ਨਹੀਂ ਹੋਣੀ ਚਾਹੀਦੀ ਹੈ, ਫਿਲਮ ਨਹੀਂ ਲੱਗਣੀ ਚਾਹੀਦੀ, ਜੇ ਇਹ ਲੱਗਦੀ ਹੈ ਤਾਂ ਫਿਰ ਤੁਹਾਡਾ ਅਗਲਾ ਕਦਮ ਕੀ ਹੈ?
ਬਿਲਕੁਲ, ਅਗਰ ਫਿਲਮ ਦੇ ਵਿੱਚ ਹਿੰਦੁਸਤਾਨ ਨਾਅਰੇਬਾਜ਼ੀ ਹੋਈ, ਬਰਖਲਾਫ ਨਾਅਰੇਬਾਜ਼ੀ ਹੁੰਦੀ ਹੈ, ਅਸੀਂ ਥੀਏਟਰ ਦੇ ਅੰਦਰ ਵੜ ਕੇ ਇਹਦਾ ਵਿਰੋਧ, ਅਸੀਂ ਵਿਰੋਧ ਕਰਾਂਗੇ ਅੰਦਰ ਵੜ ਕੇ।
ਉਹ ਤੇ ਚੱਲ ਗਈ ਨਾ ਫਿਰ, ਫਿਰ ਤੇ ਚੱਲ ਗਈ। ਹੂੰ
ਬਿਲਕੁਲ ਥੀਏਟਰ ਦੇ ਅੰਦਰ ਵੜ ਕੇ ਅਸੀਂ ਲੋਕ ਵਿਰੋਧ ਕਰਾਂਗੇ।
ਸੈਂਸਰ ਬੋਰਡ ਨੂੰ ਤੁਸੀਂ ਲਿਖਿਆ ਲੈਟਰ?
ਬਿਲਕੁਲ ਸਿੱਧੀ ਗੱਲ ਸਰਕਾਰ ਨੂੰ ਕਹਿ ਰਹੇ ਹਾਂ, ਅਸੀਂ ਤਾਂ ਵਾਰ-ਵਾਰ ਕਹਿ ਰਹੇ ਹਾਂ, ਇਦਾਂ ਨਹੀਂ ਪਿਛਲੇ ਦਸ ਪੰਦਰਾਂ ਦਿਨ ਤੋਂ ਕਹਿ ਰਹੇ ਹਾਂ ਵੀ ਐਸੀ ਫਿਲਮ ਤੇ ਲੱਗੇ ਹੀ ਕਿਉਂ, ਐਸੀ ਫਿਲਮ ਬਣੀ ਕਿਉਂ, ਇਹਨਾਂ ਫਿਲਮ ਐਸੀ ਫਿਲਮਾਂ ਤੇ ਬੈਨ ਲੱਗਣਾ ਚਾਹੀਦਾ।
ਹੂੰ
ਇਕੱਲੀ Guru Randhwa ਦੀ ਫਿਲਮ ਤੇ ਨਹੀਂ ਕਹਿ ਰਹੇ, Shahkot ਫਿਲਮ ਤੇ ਨਹੀਂ ਕਹਿ ਰਹੇ, ਜਿਸ ਫਿਲਮ ਦੇ ਵਿੱਚ ਵੀ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਹੁੰਦੀ ਹੈ ਉਸ ਫਿਲਮ ਦੇ ਉੱਤੇ ਬੈਨ ਲੱਗਣਾ ਚਾਹੀਦਾ।
ਲੱਗਦਾ ਕਿ ਮੁਰਦੇਬਾਜ਼ੀ ਕਿਸੇ ਵੀ ਧਰਮ ਦੇ ਉੱਤੇ, ਕਿਸੇ ਵੀ ਭਾਰਤ ਆਪਣਾ ਦੇਸ਼ ਦੇ ਉੱਤੇ ਨਹੀਂ ਹੋਣੀ ਚਾਹੀਦੀ, ਕਿਸੇ ਵੀ ਤੇ ਨਹੀਂ ਹੋਣੀ ਚਾਹੀਦੀ ਨਾ।
ਮੈਂ ਤਾਂ ਫਿਰ ਕਿਸੇ ਤੋਂ ਨਹੀਂ ਹੋਣੀ ਚਾਹੀਦੀ ਨਾ। ਤੁਹਾਨੂੰ ਚਾਰ ਤਰੀਕ ਨੂੰ ਫਿਲਮ ਲੱਗ ਰਹੀ ਹੈ, ਤੁਹਾਨੂੰ ਦਸ ਤਰੀਕ ਤੱਕ ਰਿਜ਼ਲਟ ਆ ਜਾਊਗਾ, ਫਿਲਮ ਦੇ ਭਾਂਡੇ ਵਿਕ ਚੁੱਕੇ ਹੋਣਗੇ।
ਚਲੋ ਦੇਖਦੇ ਹਾਂ ਕਿ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਸ ਤਰੀਕੇ ਦੇ ਨਾਲ ਫਿਲਮ ਅਤੇ ਲੋਕਾਂ ਦੀ ਤਿਆਰੀ ਰਹਿੰਦੀ ਹੈ। ਤਾਂ ਕਿਸ ਤਰੀਕੇ ਦੇ ਨਾਲ ਸ਼ਿਵ ਸੈਨਾ ਆਗੂ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਫਿਲਮ ਸੁਪਰ ਫਲੋਪ ਜਾਏਗੀ, ਇਹਨਾਂ ਦੀ ਤਿਆਰੀਆਂ ਕੀ ਰਹਿੰਦੀਆਂ, ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਵਿਵਾਦਾਂ ਦੇ ਘੇਰੇ ਦੇ ਵਿੱਚ ਫਿਲਮ Shahkot ਜ਼ਰੂਰ ਆਉਂਦੀ ਨਜ਼ਰ ਆ ਰਹੀ ਹੈ।